ਪਿਛਲੇ ਦਿਨੀ ਇੱਕ kapurthala ਦੇ NRI ਪਰਿਵਾਰ ਵੱਲੋਂ ਆਪਣੇ ਦੋ NRI ਭਰਾਵਾਂ ਅਤੇ ਆਪ ਪਾਰਟੀ ਦੇ ਮਹਿਲਾ ਪਿੰਡ ਦੇ ਪ੍ਰਧਾਨ ਉੱਤੇ ਆਰੋਪ ਲੱਗੇ ਸਨ ਕਿ ਉਸ ਦੀ ਜ਼ਮੀਨ ਹੜੱਪ ਲਈ ਗਈ ਹੈ ਅਤੇ ਆਪ ਪਾਰਟੀ ਮਹਿਲਾ ਪ੍ਰਧਾਨ ਵੱਲੋਂ ਰਾਜ਼ੀਨਾਮੇ ਕਰਵਾਉਣ ਦੇ ਲਈ ਪੈਸੇ ਮੰਗੇ ਜਾ ਰਹੇ ਨੇ। ਉਸ ਮਾਮਲੇ ਨੂੰ ਲੈ ਕੇ NRI ਦੇ ਭਰਾ, NRI ਅਤੇ ਆਪ ਪਾਰਟੀ ਮਹਿਲਾ ਪਿੰਡ ਪ੍ਰਧਾਨ ਵੱਲੋਂ kapurthala ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਉੱਤੇ ਲੱਗੇ ਸਾਰੇ ਆਰੋਪਾਂ ਦਾ ਖੰਡਨ ਕੀਤਾ ਗਿਆ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਕਿਰਪਾਲ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਯੂਕੇ ਰਹਿੰਦਾ, ਮੇਰਾ ਪਿੰਡ ਬਨਵਾਲੀਪੁਰ ਆ ਤੇ ਭਜਨ ਭਜਨ ਸਿੰਘ ਤੇ ਕੁਲਵੰਤ ਸਿੰਘ ਮੇਰੇ ਵੱਡੇ ਭਰਾ।
ਸਰ, ਜਿਹੜਾ ਕਿ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਵਿੱਚ ਤੁਹਾਡੇ ਬ੍ਰਦਰ ਵੱਲੋਂ ਤਾਂ ਇੱਕ ਇਲਜ਼ਾਮ ਲਗਾਏ ਸੀ ਕਿ ਤੁਹਾਡੇ ਤੇ ਵੀ, ਕਿ ਤੁਸੀਂ ਵੀ ਉਹਨਾਂ ਦੀ ਪ੍ਰਾਪਰਟੀ ਨੂੰ ਵੇਚਿਆ ਵਾ, ਤਾਂ ਕੀ ਸਾਰਾ ਮਾਮਲਾ ਕੀ ਹੈ ਤੇ ਕੀ ਸੱਚਾਈ ਆ?
ਉਹਦੇ ਵਿੱਚ ਇਹ ਆ, ਜਦੋਂ ਮੈਂ ਕੱਲ੍ਹ ਹਸਪੀਟਲ ਤੋਂ ਆਇਆ, ਮੈਂ ਹੈਗਾ ਕੈਂਸਰ ਦਾ ਮਰੀਜ਼। ਜਦੋਂ ਮੈਂ ਵੀਡੀਓ ਦੇਖੀ ਔਰ ਮੈਂ ਵੀ ਅਚੰਭੇ ਵਿੱਚ ਪੈ ਗਿਆ ਕਿ ਇਹ ਚੱਕਰ ਕੀ ਆ। ਜਿਹੜੀ ਪ੍ਰਾਈਵੇਟ ਇਹ ਪ੍ਰਾਪਰਟੀ ਦੀ ਗੱਲ ਕਰਦੇ ਆ, ਉਹ ਮੇਰਾ ਆਪਣਾ ਘਰ ਖਰੀਦਿਆ ਸੀ, ਉਹ ਮੈਂ ਵੇਚਿਆ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜੇ ਤੁਸੀਂ ਵੀ ਇੱਕ NRI ਹੋ ਤਾਂ ਤੁਹਾਡਾ ਬ੍ਰਦਰ ਵੀ NRI ਹੋ, ਤਾਂ ਪਰ ਮਾਮਲਾ ਜੇ ਆਪਾਂ ਦੇਖੀਏ ਤਾਂ ਚਾਰ ਪੰਜ ਮਰਲੇ ਦੀ ਜ਼ਮੀਨ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਦੂਜੇ ਦੇ ਉੱਤੇ ਇੰਨੇ ਗੰਭੀਰ ਆਰੋਪ ਲਗਾਉਂਦੇ ਆ, ਲੱਗਦਾ ਕਿ ਕਿਤੇ ਨਾ ਕਿਤੇ ਬੈਠ ਕੇ ਇੱਕ ਅਹ, ਫੈਸਲਾ ਹੋ ਸਕਦਾ ਸੀ ਇਹਨਾਂ ਦਾ ਕਾਊਂਟਰ ਤੇ?
ਕਿਉਂਕਿ ਇਹ ਚੱਕਰ ਹੁਣ ਅਹ, ਇਹ ਕੇਸ ਕੋਰਟ ਵਿੱਚ ਚਲੇ ਗਿਆ। ਕੋਰਟ ਦਾ ਜਿਹੜਾ ਫੈਸਲਾ ਉਹ ਹੀ ਸਿਫਟ ਕਰਨਾ ਪੈਣਾ। ਜੇ ਕੋਰਟ ਵਿੱਚ ਨਾ ਜਾਂਦਾ, ਫਿਰ ਬਹਿ ਕੇ ਮਸਲਾ ਹੱਲ ਹੋ ਜਾਂਦਾ ਸੀ, ਮਸਲੇ ਵੱਡੇ ਤੋਂ ਵੱਡੇ ਹੱਲ ਹੋ ਜਾਂਦੇ ਆ। ਲੇਕਿਨ ਜਦੋਂ ਕੋਰਟ ਪ੍ਰੋਸੀਜਰ ਚੱਲਦਾ, ਉਹਦੇ ਵਿੱਚ ਤਾਂ ਅਸੀਂ ਕੁਛ ਨਹੀਂ ਕਰ ਸਕਦੇ।
ਕਿ ਇਹ ਤੁਸੀਂ ਜੇ ਕਿ ਤੁਹਾਡੇ ਬ੍ਰਦਰ ਕਹਿ ਰਹੇ ਕਿ ਪਹਿਲਾਂ ਵੀ ਪੰਚਾਇਤ ਵਿੱਚ ਬੈਠ ਕੇ ਕੋਈ ਰਾਜੀਨਾਮਾ ਹੋਇਆ ਸੀ, ਤਾਂ ਉਹ ਰਾਜੀਨਾਮਾ ਕਿੱਦਾਂ, ਕਿਸ ਆਧਾਰ ਤੇ ਹੋਇਆ ਸੀ?
ਉਹ ਇਹਨਾਂ ਨੇ ਆਪਸ ਵਿੱਚ ਹੀ ਕੀਤਾ, ਮੈਂ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ। ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੱਡੇ ਆ, ਜਿੱਦਾਂ ਤੁਸੀਂ ਕਰਨਾ ਮੈਨੂੰ ਮਨਜ਼ੂਰ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਭਜਨ ਸਿੰਘ।
ਹਾਂਜੀ, ਕਿਹੜਾ ਪਿੰਡ ਵਾ?
ਬਨਵਾਲੀਪੁਰ।
ਹਾਂਜੀ, ਕੀ ਗੱਲ ਕੀ ਹੋਈ ਹੈ ਜਿਹੜੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ?
ਜਨਾਬ, ਇਦਾਂ ਵੀ ਜੋ ਇਹਨਾਂ ਦਾ ਹੱਕ ਬਣਦਾ ਸੀ ਮੈਂ ਦੇ ਚੁੱਕਾ ਹਨਾ। ਮੈਂ ਬਾਕੀ ਜੋ ਕਰਦਾ ਮੈਨੂੰ ਨਜਾਇਜ਼ ਨਜਾਇਜ਼ ਤੰਗ ਕਰਦਾ।
ਦੇਖੋ ਸਰ, ਅਸੀਂ ਇਹਨਾਂ ਨੂੰ ਪੂਰੀ ਪ੍ਰਾਪਰਟੀ ਦੇ ਚੁੱਕੇ ਹਾਂ। ਪਹਿਲਾਂ ਕੁਲਵੰਤ ਸਿੰਘ ਨੇ ਦੋ ਹਜ਼ਾਰ ਸੋਲਾਂ ਵਿੱਚ।
ਤੁਹਾ- ਤੁਹਾਡਾ ਕੀ ਨਾਮ ਹੈ?
ਕੁਲਿੰਦਰ।
ਕੁਲਵਿੰਦਰ ਕੌਰ ਆ, ਮੈਂ ਇਹਨਾਂ ਦੀ ਬੇਟੀ ਆ। ਦੇਖੋ, ਦੋ ਹਜ਼ਾਰ ਸੋਲਾਂ ਦੇ ਵਿੱਚ ਅਸੀਂ ਇਹਨਾਂ ਦੀ ਇਹਨੇ ਪੰਚਾਇਤ ਵਿੱਚ ਹੀ ਲਿਆ ਸੀ ਕਿ ਮੈਨੂੰ ਨੌ ਮਰਲੇ ਦਾ ਪਲਾਟ ਚਾਹੀਦਾ। ਦੋ ਹਜ਼ਾਰ ਅਠਾਰਾਂ ਵਿੱਚ ਕਿਰਪਾਲ ਸਿੰਘ ਨੂੰ ਉਹਦਾ ਹੱਕ ਸਾਰਾ ਜੋ ਉਹਨੇ ਮੰਗਿਆ ਸਾਂਭਲਾ ਘਰ ਉਹਨੂੰ ਦੇ ਦਿੱਤਾ ਗਿਆ। ਮੁੜ ਕੇ ਇਹਨੇ ਦੋ ਹਜ਼ਾਰ ਵੀਹ ਵਿੱਚ ਮੇਰੇ ਪਾਪੇ ਤੇ ਕੋਰਟ ਕੇਸ ਲਾਤਾ ਕਿ ਮੈਨੂੰ ਇਹ ਫੈਸਲਾ ਨਹੀਂ ਮਨਜ਼ੂਰ। ਬਕਾਇਦਾ ਕੋਰਟ 'ਚ ਕੇਸ ਚੱਲਦਾ ਪਿਆ ਵਾ। ਜੋ ਵੀ ਕੇਸ ਦਾ ਡਿਸੀਜਨ ਹੋਊਗਾ, ਜੱਜ ਦਾ ਡਿਸੀਜਨ ਹੋਊਗਾ, ਉਸ ਹਿਸਾਬ ਨਾਲ ਅਸੀਂ ਇਹਨਾਂ ਨੂੰ ਪ੍ਰਾਪਰਟੀ ਦੇ ਦੇਵਾਂਗੇ। ਉਹਨਾਂ ਦੀ ਵੀ ਦਿੱਤੀ ਹੋਈ ਆ, ਇਹਦੀ ਵੀ ਦਿੱਤੀ ਹੋਈ ਆ। ਅਸੀਂ ਆਪਣੇ ਘਰ ਤੋਂ ਤੀਹ ਸਾਲ ਤੋਂ ਉੱਥੇ ਰਹਿ ਰਹੇ ਹਾਂ।
ਨਹੀਂ ਤੇ ਇਹ ਕਿੰਨੀ ਜਗ੍ਹਾ ਕਿੰਨੀ ਹੈ ਤੇ ਜਿਹਨੂੰ ਲੈ ਕੇ ਸਾਰਾ ਮਾਮਲਾ ਚੱਲਦਾ ਪਿਆ ਵਾ?
ਦੋ ਤਿੰਨ ਮਰਲੇ ਦਾ ਰੌਲਾ ਵਾ ਸਾਰਾ।
ਤੇ ਤੁਹਾਡੇ ਜਿਹੜਾ ਕਿ ਚਾ- ਚਾਚਾ ਜੀ ਲੱਗਦੇ ਆ,
ਹਾਂਜੀ,
ਹਾਂਜੀ,
ਕਿੱਥੇ ਰਹਿ ਕਿੱਥੇ ਰਹੇ ਆ?
ਇਹ ਜਰਮਨ ਰਹੇ ਆ।
ਅੰਗਰੇਜ਼ ਜਰਮਨ।
ਉਹ ਕਹਿ ਰਹੇ ਕਿ ਮੈਂ ਇੱਕ NRI ਤੇ ਮੈਨੂੰ ਮੇਰੇ ਨਾਲ ਠੱਗੀ ਹੋਈ ਹੈ, ਇੱਦਾਂ ਦੀ ਕੋਈ ਹੈ ਕੋਈ ਗੱਲ?
ਸਰ, ਦੇਖ ਲਓ ਤੁਸੀਂ ਆਪ ਖੁਦ ਮੀਡੀਆ ਚੈੱਕ ਕਰ ਲਵੇ, ਕਾਹਦੀ ਠੱਗੀ ਮਾਰਦੇ ਆ। ਪਿੰਡ ਵਿੱਚ ਅਸੀਂ ਤੀਹ ਸਾਲ ਤੋਂ ਉੱਥੇ ਹੀ ਰਹਿ ਰਹੇ ਆ।
ਪਿੰਡ ਆ ਕੇ ਇਨਕੁਆਰੀ ਕਰ।
ਸਾ ਪਿੰਡ ਆ ਕੇ ਇਨਕੁਆਰੀ ਕਰ ਲਓ, ਦੇਖੋ ਪੰਚਾਇਤ ਵਿੱਚ ਸਾਰਿਆਂ ਦੇ ਸਾਈਨ ਹੋਏ ਆ, ਖੁਦ ਇਹਦੇ ਸਾਈਨ ਹੋਏ ਆ, ਸਾਰਾ ਕੁਝ ਦਿੱਤਾ ਹੋਇਆ, ਕੋਰਟ ਕੇਸ ਚੱਲ ਰਿਹਾ ਵਾ।
ਤਾਂ ਉਹ ਉਹਨਾਂ ਵੱਲੋਂ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਗਈ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਦੋ ਹਜ਼ਾਰ ਵੀਹ ਵਿੱਚ ਵੀ ਇਹਨਾਂ ਨੇ NRI ਦੇ ਦਫ਼ਤਰ ਵਿੱਚ ਸਾਡੇ ਖਿਲਾਫ ਕੰਪਲੇਂਟ ਦਿੱਤੀ ਸੀ। ਹਰ ਸਾਲ ਸਾਡੇ ਤੇ ਇੱਕ ਕੇਸ ਹੁੰਦਾ, ਕਦੇ ਇੱਥੇ ਕਲੋਨੀ ਕੱਟ ਰਿਹਾ ਹੋ ਰਹੀ ਆ, ਕਦੇ ਕੁਛ ਹੋ ਰਿਹਾ। ਉਹਨੂੰ ਵਿਚਾਰੇ ਗਰੀਬ ਨੂੰ ਇਹ ਪਰੇਸ਼ਾਨ ਕਰ ਰਹੇ ਆ। ਜੇ ਕਹੇ ਕਿ ਅਸੀਂ ਸਾਂਭਣਾ ਘਰ, ਉਹਨਾਂ ਨੂੰ ਲੈ ਕੇ ਦੇ ਚੁੱਕੇ ਆ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ?
ਸਰ, ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ। ਸਾਨੂੰ ਰੋਜ਼ ਧਮਕੀਆਂ ਦੇ ਰਹੇ, ਇਹਨਾਂ ਨੂੰ ਧਮਕੀਆਂ ਦੇ ਰਹੇ ਕਿਉਂਕਿ ਤੁਹਾਡੀ ਬੇਟੀ ਤੇ ਤੁਹਾਡੇ ਜਵਾਈ ਦਾ ਨਾਮ ਵਿੱਚ ਇਨਵੋਲਵ, ਪਰਚਾ ਕੱਟਿਆ ਜਾਊਗਾ, ਨਹੀਂ ਤਾਂ ਸਾਨੂੰ ਸਾਈਨ ਕਰਕੇ ਦੂਜਾ ਰਾਜੀਨਾਮਾ ਦਿੱਤਾ ਜਾਵੇ।
ਮਤਲਬ ਕਿ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਦੇਖੋ, ਇਹ ਜਿਹੜਾ ਕਿ ਸਾਰਾ ਮਾਮਲਾ ਪੰਚਾਇਤ ਦੇ ਧਿਆਨ 'ਚ ਵੀ ਹੈ, ਤਾਂ ਫਿਰ ਵੀ ਕਿਤੇ ਨਾ ਕਿਤੇ ਇਹ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਅਹ ਉਹ ਕਹਿੰਦੇ ਆ ਕਿ ਅਸੀਂ ਜੇ ਤੁਸੀਂ ਨਾ ਪੇਪਰ ਤੇ ਸਾਈਨ ਕੀਤੇ, ਨਾ ਵੱਖਰਾ ਰਾਜੀਨਾਮਾ ਕੀਤਾ, ਤੁਹਾਡਾ ਜਵਾਈ ਤੇ ਤੁਹਾਡੀ ਕੁੜੀ ਤੇ ਵੀ ਪਰਚਾ ਕੱਟਿਆ ਜਾਊਗਾ, ਜਦੋਂ ਕਿ ਬਕਾਇਦਾ ਮੈਂ ਘੁੜ ਕੇ ਰਹਿ ਰਹੀ ਹਾਂ।
ਨਹੀਂ, ਇਸ ਸੰਬੰਧ ਵਿੱਚ ਕੋਈ ਇਹ ਕਹਿ ਲਓ ਕਿ ਆਮ ਪਾਰਟੀ ਦੇ ਨਾਲ ਵੀ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਨਹੀਂ ਸਰ, ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ। ਅਸੀਂ ਅਸੀਂ ਵੀ ਪਿੰਡ ਦੇ ਸਾਂਝੇ ਬੰਦੇ ਆ, ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਇਨਵੋਲਵਮੈਂਟ ਨਹੀਂ। ਅਸੀਂ ਸਿਰਫ ਪ੍ਰਸ਼ਾਸਨ ਤੋਂ ਜਾਂ ਕਿਸੇ ਵੀ ਪਾਰਟੀ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਵੀ ਇਨਸਾਫ ਦਿੱਤਾ ਜਾਵੇ।
ਕੀ ਨਾਮ ਹੈ ਜੀ ਆਪਣਾ?
ਜਸਵੰਤ ਕੌਰ।
ਹਾਂਜੀ, ਤਾਂ ਮੈਡਮ ਤੁਸੀਂ ਆਮ ਪਾਰਟੀ ਦੇ ਕਹਿ ਲਓ ਕਿ ਕਿਹੜੇ ਅਹੁਦੇਦਾਰ ਦੇ ਉੱਤੇ ਤੇ ਕਿਹੜਾ ਪਿੰਡ ਵਾ?
ਪਿੰਡ ਬਨਵਾਲੀਪੁਰ, ਆਮ ਆਦਮੀ ਦੇ ਇੰਚਾਰਜ ਬਣਾਈ ਹੈ ਬਨਵਾਲੀਪੁਰ ਦੇ।
ਹਾਂਜੀ ਮੈਡਮ, ਉਹਨਾਂ ਵੱਲੋਂ ਇੱਕ ਤੁਹਾਡੇ ਉੱਤੇ ਜਿਹੜਾ ਕਿ ਪੰਜਾਹ ਹਜ਼ਾਰ ਰੁਪਇਆ ਲੈ ਕੇ ਰਾਜੀਨਾਮੇ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੇ ਕੀ ਸਾਰਾ ਕੀ ਸੱਚਾਈ ਕੀ ਆ?
ਸੱਚਾਈ ਸਰ ਕੁਛ ਨਹੀਂ ਹੈਗੀ। ਪੰਜਾਹ ਹਜ਼ਾਰ ਰੁਪਏ ਦਾ ਜਿਹੜਾ ਇਹ ਇਲਜ਼ਾਮ ਲਾਉਂਦੇ ਆ ਸਾਡੇ ਤੇ, ਉਹ ਬੇਬੁਨਿਆਦ ਆ। ਉਹਦੀ ਕੋਈ ਪ੍ਰੂਫ ਨਹੀਂ, ਕੋਈ ਵੀਡੀਓ ਨਹੀਂ, ਕੋਈ ਸਬੂਤ ਦੇਣ ਫਿਰ ਹੀ ਉਹ ਪੰਜਾਹ ਹਜ਼ਾਰ ਦਾ ਸਹੀ ਹੋਵੇ ਜਿਹੜਾ ਇਹ ਕਹਿੰਦੇ ਮੰਗਦੀ ਹੈ।
ਨਹੀਂ, ਕਿਉਂ ਇਲਜ਼ਾਮ ਕਿਉਂ ਲਗਾ ਰਹੇ ਆ, ਕਿਸ ਚੀਜ਼ ਨੂੰ ਲੈ ਕੇ? ਕੀ ਤੁਸੀਂ ਮਤਲਬ ਕਿ ਕਹਿ ਲਓ ਕਿ ਇਹ ਪਿੰਡ ਦੇ ਹੀ ਹੈਗੇ, ਤਾਂ ਫੇਰ ਵੀ ਕਿਤੇ ਕਿਤੇ ਦੋਵੇਂ ਪਾਰਟੀਆਂ ਨਾਲ ਤੁਹਾਡਾ ਵੀ ਟਾਈ ਅਪ ਹੋਣਾ ਵਾ, ਤਾਂ ਪਿੰਡ ਦੇ ਤੁਸੀਂ ਵੀ ਵਸਨੀਕ ਹੋ, ਤਾਂ ਫੇਰ ਵੀ ਇਹ ਸਾਰਾ ਮਾਮਲਾ ਕਿਉਂ ਨਿਕਲ ਕੇ ਬਾਹਰ ਆਇਆ?
ਸਰ, ਇਹ ਜਿੱਦਾਂ ਹੁਣ ਸਾਡੇ ਬਣਨ ਤੋਂ ਪਹਿਲਾਂ ਇੰਚਾਰਜ ਇਹਨਾਂ ਦੇ ਪੰਚਾਇਤ ਵਿੱਚ ਨਿਬੜਿਆ ਸੀ ਸਾਰਾ ਇਹ, ਤੇ ਹੁਣ ਇਹ ਕੋਰਟ ਕੇਸ ਵਿੱਚ ਚੱਲ ਗਿਆ। ਕੋਰਟ ਜਿੱਦਾਂ ਨਿਬੇੜ ਦੇਵੇ, ਇਹਨਾਂ ਨੂੰ ਮਨਜ਼ੂਰ ਆ।
ਤੁਹਾਨੂੰ ਲੱਗਦਾ ਨਾ ਕਿਤੇ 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 ਨਾ ਕਿਤੇ ਜਿਹੜਾ ਤੁਹਾਡੇ ਉੱਤੇ ਐਲੀਗੇਸ਼ਨ ਲੱਗਿਆ ਵਾ, ਇਹ ਸਹੀ ਹੈ ਕਿ ਇਹ ਝੂਠ ਆ?
ਇਹ ਝੂਠ ਆ, ਸਰਾਸਰ ਝੂਠ ਆ। ਇਹਨੇ ਮੇ- ਮੇਰੇ ਤੇ ਝੂਠਾ ਇਲਜ਼ਾਮ ਲਗਾਇਆ ਆ। ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੂੰਗੀ।